faridkot ਵਿੱਚ ਪਿਛਲੇ ਲੰਬੇ ਸਮੇਂ ਤੋਂ jal jivan bacaho morcha faridkot ਵਿੱਚੋਂ ਲੰਘ ਰਹੀਆਂ ਨਹਿਰਾਂ ਨੂੰ ਪੱਕਿਆ ਕਰਨ ਦੇ ਮਾਮਲੇ ਨੂੰ ਲੈ ਕੇ ਸੰਘਰਸ਼ ਹੋ ਰਿਹਾ ਹੈ, ਜਿਸ ਦੇ ਆਗੂ ਨੂੰ ਅੱਜ faridkot ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲੈ ਲਿਆ, ਜਿਸ ਤੋਂ ਬਾਅਦ ਅੱਜ ਸ਼ਾਮ ਨੂੰ faridkot ਦੇ ਜਲ ਜੀਵਨ ਬਚਾਓ ਦੇ ਆਗੂਆਂ ਤੇ ਸਮਾਜ ਸੇਵੀ ਵੱਲੋਂ ਥਾਣੇ ਦੇ ਅੱਗੇ ਇਕੱਠ ਕੀਤਾ ਗਿਆ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਸ ਦੀ ਰਿਹਾਈ ਕਰ ਦਿੱਤੀ।
ਕਰੰਟ ਚੈੱਕ ਕਰਨਾ ਚਾਹੁੰਦਾ ਸੀਗਾ। ਪੁਲਿਸ ਦੇ ਨਾਲ ਨਾਲ ਮੈਨੂੰ ਲੱਗਦਾ ਇੱਥੋਂ ਦੇ ਆਗੂਆਂ ਦਾ, ਲੀਡਰਾਂ ਦਾ ਕਰੰਟ ਵੀ ਉਹਨਾਂ ਨੇ ਵੀ, ਜਿਹੜੇ ਲੋਕਾਂ ਦਾ faridkot ਦੇ ਹੈਗੇ ਆ ਲੜਨ ਵਾਲੇ ਲੋਕ ਆ, ਉਹਨਾਂ ਦਾ ਕਰੰਟ ਚੈੱਕ ਕਰ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਇੱਥੋਂ ਦੇ ਜਿਹੜੇ ਆਗੂ ਹੈਗੇ ਆ ਸਮੇਂ ਦੀ ਸਰਕਾਰ ਦੇ, ਉਹਨਾਂ ਨੂੰ ਵੀ ਅਸੀਂ ਇੱਕ ਚੀਜ਼ ਦੱਸ ਦੇਣੀ ਚਾਹੁੰਦੇ ਆ। ਤੁਸੀਂ ਇੱਕ ਬੰਦਾ ਵਾੜਿਆ ਸੀ, ਅਸੀਂ ਅੱਜ ਪੰਦਰਾਂ ਆ ਗਏ ਸੀ, ਸਾਨੂੰ ਪੰਦਰਾਂ ਭਾਓ। ਜਿੱਥੇ ਤੁਸੀਂ ਪੰਦਰਾਂ ਭਾਓਗੇ, ਇੱਥੇ ਪੰਦਰਾਂ ਹਜ਼ਾਰ ਦਾ ਇਕੱਠ ਹੋ ਜਾਣਾ ਤੇ ਤੁਹਾਡੇ ਨੱਕ ਦੇ ਵਿੱਚ ਦਮ ਕਰਾਂਗੇ। ਇਹੀ ਆਗੂ ਜਿਹੜੇ ਕਹਿੰਦੇ ਸਾਡੀਆਂ ਗੱਡੀਆਂ ਦੀਆਂ ਦਰੀਆਂ, ਗੱਡੀਆਂ ਦੇ ਡਿੱਗੀਆਂ ਦੇ ਵਿੱਚ ਦਰੀਆਂ ਪਈਆਂ ਹੁੰਦੀਆਂ ਸੀ, ਤੇ ਅੱਜ ਉਹ ਦਰੀਆਂ ਉਹ ਕਿੱਥੇ ਗਈਆਂ? ਉਹ ਮੇਰੇ ਖਿਆਲ 'ਚ ਮਹਿੰਗੇ ਜਿਹੜੇ ਹੈਗੇ ਆ ਉਹ ਕਾਰਪੇਟ ਬਣ ਚੁੱਕੀਆਂ ਨੇ। ਪਰ ਅਸੀਂ faridkot ਦੇ ਲੋਕ ਆ ਜਿਹੜੇ, ਉਹ ਤੁਹਾਨੂੰ ਦੱਸ ਦਿੰਨੇ ਆ, ਜੇ ਸੰਘਰਸ਼ਾਂ ਦੇ ਰਾਹ ਦੇ ਉੱਤੇ ਜੇ faridkot ਦਾ ਏਕਾ ਪੂਰੀ ਦੁਨੀਆ ਦੇ ਵਿੱਚ ਮੰਨਿਆ ਗਿਆ, ਇਹ ਪਿਛਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੇ ਆਗੂ ਆ ਉਹਨਾਂ ਨੂੰ ਵੀ ਪਤਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ। ਤੁਸੀਂ ਇੱਕ ਸ਼ੰਕਰ ਸ਼ਰਮਾ ਫੜ ਲਓਗੇ, ਇੱਥੇ ਪੰਦਰਾਂ ਹਜ਼ਾਰ ਸ਼ੰਕਰ ਸ਼ਰਮੇ ਖੜੇ ਹੋ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ faridkot ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਜੇ ਤੁਸੀਂ faridkot ਏਰੀਏ ਦਾ, faridkot ਸ਼ਹਿਰ ਦਾ ਪਾਣੀ ਸਾਫ਼ ਸੁਥਰਾ ਤੇ ਚੰਗਾ ਪੀਣਾ ਚਾਹੁੰਦੇ ਹੋ ਤਾਂ ਮੋਰਚੇ ਦੀ ਹਮਾਇਤ ਦੇ ਉੱਤੇ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਉੱਤੇ ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਜੋ ਇਹ ਪ੍ਰਸ਼ਾਸਨ ਇਹੋ ਜਿਹੀਆਂ ਨਲਾਇਕੀਆਂ ਕਰਨ ਦੀ ਹਿੰਮਤ ਹੀ ਨਾ ਕਰ।
ਜੀ, ਹਰਾਸ ਕੀਤਾ ਗਿਆ ਜੀ ਪੁਲਿਸ ਵੱਲੋਂ, ਠੀਕ ਹੈ। ਸਵੇਰੇ ਮੈਨੂੰ ਤਕਰੀਬਨ ਬਾਰਾਂ ਵੀਹ ਤੇ ਜਾਂ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਮੈਨੂੰ ਸਿਟੀ ਵਨ ਦੀ ਮੁਲਾਜ਼ਮ ਚੱਕਦੇ ਆ ਤੇ ਸਿਟੀ ਟੂ ਥਾਣੇ 'ਚ ਲੈ ਜਾਂਦੇ ਆ। ਸਿਟੀ ਟੂ ਥਾਣੇ ਦੇ ਵਿੱਚ ਜਾ ਕੇ ਮੇਰੇ ਤੋਂ ਵਾ- ਮੈਂ ਉਹਨਾਂ ਤੋਂ ਵਾਰ-ਵਾਰ ਪੁੱਛਦਾ ਵੀ ਦੱਸੋ ਭਾਈ, ਮੈਨੂੰ ਤੁਸੀਂ ਲੈ ਕੇ ਆਏ ਹੋ, ਉਹਦਾ ਕਾਰਨ ਕੀ ਹੈ? ਮੈਨੂੰ ਕਾਰਨ ਨਹੀਂ ਦੱਸਿਆ ਜਾਂਦਾ। ਉਸ ਤੋਂ ਬਾਅਦ ਕਰੀਬ ਚਾਰ ਕੁ ਵਜੇ ਤਿੰਨ ਪੰਤਾਲੀ ਤੇ ਮੈਨੂੰ ਸਿਟੀ ਵਨ ਦੇ ਤੁਹਾਡੇ ਦਬਾਅ ਦੇ ਹੇਠ ਆ ਕੇ ਇਹ ਦੁਬਾਰਾ ਮੈਨੂੰ ਉੱਥੋਂ ਸਿਟੀ ਟੂ ਤੋਂ ਲੈ ਕੇ ਆਉਂਦੇ ਆ। ਇੱਥੇ ਲਿਆ ਕੇ ਜੀ ਮੈਨੂੰ ਕਹਿੰਦੇ ਜੀ ਸਾਨੂੰ ਸ਼ੱਕ ਹੈ ਤੁਹਾਡੇ, ਤੁਸੀਂ ਲੱਖੇ ਸਿਧਾਣੇ ਦੇ ਸਾਥੀ ਹੋ। ਜੇ ਅਸੀਂ ਲੱਖੇ ਸਿਧਾਣੇ ਦੇ ਸਾਥੀ ਵੀ ਹੈ ਤੇ ਮੈਨੂੰ ਇਹ ਦੱਸ ਕੇ ਵੀ ਉੱਥੋਂ ਲਿਆ ਸਕਦੇ ਸੀ। ਇਹ ਅਸਲ 'ਚ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੇ ਆ, jal jivan bacaho morcha ਨੂੰ ਢਾਹ ਲਾਉਣਾ ਚਾਹੁੰਦੇ ਹੈਗੇ ਆ। ਇਹ ਉਹ ਕਦੀ ਲੱਗਣ ਨਹੀਂ ਦਿੱਤਾ ਜਾਊਗਾ। ਅੱਜ ਇਹ ਸਾਰੇ ਲੋਕਾਂ ਦੇ ਪ੍ਰੈਸ਼ਰ ਦੇ ਵਿੱਚ ਇਹਨਾਂ ਨੂੰ ਆ ਕੇ ਛੱਡਣਾ ਵੀ ਪੈ ਗਿਆ, ਇਹਨਾਂ ਨੂੰ ਬਹਾਨੇ ਵੀ ਬਣਾਉਣੇ ਪੈ ਗਏ ਜੀ। ਤੇ ਲੱਖੇ ਸਿਧਾਣੇ ਦੇ ਸ਼ੱਕ ਦੇ ਵਿੱਚ ਹੋਰ ਸਾਰੀ ਦੁਨੀਆ ਜਾ ਰਹੀ ਹੈਗੀ ਹੈ, ਹੋਰ ਕਿੰਨਿਆਂ ਕੁ ਨੂੰ ਇਹਨਾਂ ਨੇ ਅਰੈਸਟ ਕਰ ਲਿਆ ਜੀ। ਇਹ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੇ ਹੈਗੇ ਆ ਵੀ ਜਿਹੜਾ ਮੋਰਚੇ ਨੂੰ ਢਾਹ ਲਾਈ ਜਾਵੇ। ਅੱਜ ਮੋਰਚੇ 'ਚ ਸਾਡੇ 'ਚ ਨਵੀਂ ਐਨਰਜੀ ਆ ਗਈ ਹੈ। ਹੁਣ faridkot ਦੀਆਂ ਨਹਿਰਾਂ ਜਿਵੇਂ ਸਾਡਾ ਐਮਐਲਏ ਚਾਹੁੰਦਾ ਹੈ ਜਾਂ ਪ੍ਰਸ਼ਾਸਨ ਚਾਹੁੰਦਾ ਜਾਂ ਸਰਕਾਰ ਚਾਹੁੰਦੀ, ਉਵੇਂ ਤਾਂ ਨਹੀਂ ਬਣਨਗੀਆਂ, ਇਹ ਲੋਕ ਤਰੀਕੇ ਨਾਲ ਬਣਨਗੀਆਂ। ਅਸੀਂ ਬ੍ਰਿਕ ਲਾਈਨਿੰਗ ਦੀ ਮੰਗ ਕਰਦੇ ਹੁੰਦੇ ਹਾਂ, ਬ੍ਰਿਕ ਲਾਈਨਿੰਗ ਚਾਹੇ ਚਾਹੇ ਅੱਜ ਕਰ ਲੇ ਸਰਕਾਰ, ਸਾਨੂੰ ਕੋਈ ਉਹਦੇ ਵਿੱਚ ਪ੍ਰੋਬਲਮ ਨਹੀਂ ਹੈ। ਜੇ ਕੰਕਰੀਟ ਦਾ ਅੰਦਰ ਕਣਕਾਂ ਵੀ ਸਿੱਟਿਆ ਜਾਊਗਾ, ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ।
ਇਸ ਮੌਕੇ ਤੇ ਡੀਐਸਪੀ ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਿਸੇ ਨੂੰ ਵੀ ਹਿਰਾਸਤ ਵਿੱਚ ਨਹੀਂ ਲਿਆ ਗਿਆ ਸੀ।
ਨਹੀਂ, ਇਸ ਤਰ੍ਹਾਂ ਦੀ ਕੋਈ ਵੀ ਨਹੀਂ ਗੀ ਹਿਰਾਸਤ ਲੈਣ ਵਾਲੀ ਅਹ, ਕੋਈ ਗੱਲ ਸਾਹਮਣੇ ਨਹੀਂ ਗੀ। ਅਹ, ਨਾ ਹੀ ਕੋਈ ਇਸ ਮੋਰਚੇ ਨਾਲ ਕੋਈ ਸੰਬੰਧਿਤ ਕੋਈ ਹੈ ਕੋਈ ਗੱਲ ਅਹ, ਜਿਹੜਾ ਤੁਸੀਂ ਕਹਿ ਰਹੇ ਜੋ ਉਸ ਹਿਸਾਬ ਨਾਲ। ਤੇ ਕੋਈ ਅਹ, ਇਹੋ ਜਿਹਾ ਕੋਈ ਮੈਟਰ ਨਹੀਂ ਗਾ। ਇਹ ਤਾਂ ਹੋਰ ਕਿਸੇ ਮੈਟਰ ਦੇ ਵਿੱਚ ਸਾਨੂੰ ਕੋਈ ਕੋਈ ਐਜੀਟੇਸ਼ਨ ਦੀ ਕੋਈ ਸੰਬੰਧ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ, ਉਸ ਕਰਕੇ ਨਾ ਬੁਲਾਇਆ ਗਿਆ ਸੀ। ਕੋਈ ਇਸ ਤਰ੍ਹਾਂ ਹਿਰਾਸਤ ਲੈਣ ਵਾਲੀ ਕੋਈ ਗੱਲ ਨਹੀਂ।
ਸਰ, ਇੱਕ ਜਿਹੜੇ ਬਾਹਰ ਅ, ਇਕੱਠੇ ਹੋਏ ਸੀ ਅ, ਜਲ ਜੀਵਨ ਬਚਾਓ ਮੋਰਚੇ ਦੇ ਆਗੂ ਸਾਰੇ, ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਆਗੂ ਇੱਕ ਮੁੰਡਾ ਸ਼ਰਨਜੀਤ ਸਰਾਂ, ਉਹਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈਗਾ, ਕਿ ਕੱਲ ਨੂੰ ਜਿਹੜਾ ਲੱਖੇ ਵੱਲੋਂ ਜਿਹੜਾ ਇਕੱਠ ਕੀਤਾ ਉਸ ਸੰਬੰਧ ਦੇ ਵਿੱਚ ਕੀ ਇਹਦੇ ਵਿੱਚ ਕੀ ਸੱਚ ਹੈ?
ਨਹੀਂ, ਐਜੀਟੇਸ਼ਨ ਸਾਨੂੰ ਹਮੇਸ਼ਾ ਸਾਨੂੰ ਕੋਈ ਪ੍ਰੀਕੌਸ਼ਨ ਵਰਤਣੇ ਪੈਂਦੇ ਨੇ, ਕਦੇ ਕੋਈ ਅਹ, ਕੋਈ ਵਾਇਲੇਸ਼ਨ ਨਾ ਹੋਵੇ ਜਾਂ ਕਦੇ ਕਾਨੂੰਨ ਦੀ ਵਿਵਸਥਾ ਨਾ ਵੀਡੀਓ ਸੰਬੰਧ ਵਿੱਚ ਅਸੀਂ ਕੋਈ ਨਾ ਕੋਈ ਇਹੋ ਜਿਹੀ ਕਾਰਵਾਈ ਕੀਤੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਹਿਰਾਸਤ 'ਚ ਲੈਣ ਵਾਲੀ ਕੋਈ ਗੱਲ ਨਹੀਂ ਕਿਸੇ ਨੂੰ ਵੀ, ਕਿਸੇ ਵੀ, ਨਾ ਹੀ ਕੋਈ ਜਲ ਅਹ, ਜਿਹੜਾ ਤੁਸੀਂ ਕਹਿੰਦੇ ਜੀ ਜਿਹਦੇ ਨਾਲ ਸੰਬੰਧਿਤ ਨਹੀਂ ਹੈਗਾ ਕੋਈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।